ਆ ਨੀ ਹਵਾਏ ਮੇਰਾ, ਲੈ ਜਾ ਤੂੰ ਸੁਨੇਹਾ ਇੱਕ, ਪੁੱਛਦੇ ਨੇ ਸਾਰੇ ਸਾਡਾ ਕੀ ਹਾਲ ਚਾਲ ਐ। ਛਿੜੀ ਤਾਂ ਨੀ ਜੰਗ, ਮੈਨੂੰ ਪੁੱਛਦੇ ਨੇ ਯਾਰ ਬੇਲੀ, ਸਾਰਿਆਂ ਦੇ ਮੂੰਹ ਤੇ ਬਸ ਇੱਕੋ ਹੀ ਸਵਾਲ ਐ। ਦੇ ਦੇ ਤੂੰ ਦਿਲਾਸੇ ਜਾ ਕੇ ਬੁੱਢੜੀ ਜਿਹੀ ਮਾਂ ਮੇਰੀ, ਦਿਨ ਰਾਤ ਸੋਚਾਂ 'ਚ ਗੁਜ਼ਾਰਦੀ। ਸ਼ੇਰ ਪੁੱਤ ਖੜ੍ਹਾ ਤੇਰਾ ਬਾਰਡਰਾਂ ਦੀ ਰਾਖੀ ਮਾਏ, ਚੜ੍ਹਦੀ ਕਲਾ ਏ ਸਰਦਾਰ ਦੀ। ਤੇਰੇ ਜਿਹੀਆਂ ਲੱਖਾਂ ਮਾਵਾਂ ਮੰਗਦੀਆਂ ਖੈਰ ਸਾਡੇ।
ਜੰਗ ਚੰਦਰੀ ਕਿਸੇ ਦੇਸ਼ ਦੇ ਵਿੱਚ ਨਾ ਲੱਗੇ। ਮਿਹਰ ਰੱਖੇ ਮੇਰੇ ਦੇਸ਼ ਦੇ ਜਵਾਨਾਂ ਦੇ ਉੱਪਰ ਵਾਹਿਗੁਰੂ, ਚੜ੍ਹਦੀ ਕਲਾ ਦੇ ਵਿੱਚ ਰਹਿਣ।